ਗੱਲ ਚੌਂਕੀ ਤੱਕ ਨਹੀਂ, ਗੱਲ ਚੌਂਕੀ ਦੇ ਅੰਦਰ ਵੀ ਪਹੁੰਚੀ ਆ। ਦੁੱਖ ਇਸ ਚੀਜ਼ ਦਾ ਗੱਲ ਆ, ਘਰ ਉੱਜਣ ਤੋਂ ਬਾਅਦ ਉਹ ਬੰਦੇ ਸਸਪੈਂਡ ਕੀਤੇ, ਪਹਿਲਾਂ ਕਿਉਂ ਨਹੀਂ ਡੰਡਾ ਚਾੜਿਆ ਗਿਆ? ਤੌਰ ਤੇ ਮੈਂ ਸਿਆਸਤਦਾਨ, ਕੋਈ ਐਮਐਲਏ ਲੀਡਰ ਨਹੀਂ ਆ, ਲੇਕਿਨ ਮੈਂ ਸਿਆਸਤ ਦਾ ਇੱਕ ਬੜਾ ਡੂੰਘਾ ਤਜਰਬਾ ਜਾਣਦਾ ਵਾਂ ਕਿ ਕਿਉਂ ਨਹੀਂ ਇਹਨਾਂ ਨੇ ਕਾਨੂੰਨ ਲਿਆਂਦਾ ਜਦੋਂ 20 ਦੇ ਵਿੱਚ ਕੈਪਟਨ ਅਮਰਿੰਦਰ ਦੀ ਬਹੁਮਤ ਦੀ ਸਰਕਾਰ ਸੀ, 59 ਸੀਟਾਂ ਸੀ ਉਹਦੇ ਕੋਲ, ਔਰ 120 ਦੇ ਕਰੀਬ ਮੌਤਾਂ ਜਿਹੜੀਆਂ ਮੁਸ਼ਲਾਂ ਦੇ ਕੋਲ ਹੋਈਆਂ ਸੀ। ਉਹ ਉਦੋਂ ਕਾਨੂੰਨ ਲਿਆਂਦਾ ਹੁੰਦਾ ਤੇ ਅੱਜ ਜਿਹੜੀਆਂ ਆ ਜਿਹੜੇ 17 ਘਰ ਉਜੜੇ ਆ, ਜਿਹੜੇ 17 ਘਰਾਂ ਵਿੱਚ 70 ਵਿਛੇ, ਇਹ ਨਹੀਂ ਸੀ ਵਿਖਣੇ। ਆਪਾਂ ਉਹਨਾਂ ਨੂੰ ਟਾਰਗੇਟ ਕਰ ਸਕਦੇ ਹਾਂ, ਸਾਰੀ ਪੁਲਿਸ ਨੂੰ ਟਾਰਗੇਟ ਨਹੀਂ ਕਰ ਸਕਦੇ। ਪਰ ਹਾਂ, ਜਿੱਥੇ ਸਰਕਾਰਾਂ ਦਾ ਰੋਲ ਆ, ਸਰਕਾਰਾਂ ਦੇ ਕੋਲੋਂ ਪੁਲਿਸ ਦੀ ਲਗਾਮ ਆ, ਅਸੀਂ ਪੁਲਿਸ ਨੂੰ ਬੇਲਗਾਮ ਨਾ ਕਰੀਏ। ਪੁਲਿਸ ਇੱਕ ਸਾਡੀ ਰਿਵਰ ਜਿਹਦਾ ਕਹਿ ਦਈਏ ਡਿਫੈਂਸ ਲਈ ਆ, ਜਾਨ ਮਾਲ ਦੀ, ਸਾਡੇ ਪਰਿਵਾਰਾਂ ਦੀ ਰਾਖੀ ਵਾਸਤੇ ਆ, ਪਰ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਡਰ ਹੋਣਾ ਚਾਹੀਦਾ। ਜਦੋਂ ਤੁਸੀਂ ਬਿਲਕੁਲ ਇੱਕ ਅਫਸਰ ਨੂੰ ਬੇਲਗਾਮ ਕਰ ਦਿੰਦੇ ਜੋ ਆਪਣੇ ਸਵਾਰਥ ਵਾਸਤੇ ਵੀ ਮੇਰੀਆਂ ਵੋਟਾਂ ਪੱਕੀਆਂ ਕਰ। ਸ਼੍ਰੋਮਣੀ ਕਮੇਟੀ ਨੂੰ ਮੈਂ ਅਪੀਲ ਕੀਤੀ ਸੀ ਕਿ ਭਾਈ ਕਿਤੇ ਨਾ ਕਿਤੇ ਅਸੀਂ ਸਾਰੇ ਦੋਸ਼ੀ ਆ। ਕਿਉਂ ਦੋਸ਼ੀ ਆ? ਕਿ ਜੇ ਬੰਦਾ ਖੂਹ ਵਿੱਚ ਡਿੱਗ ਰਿਹਾ, ਜੇ ਉਹਨੂੰ ਫੜਾਂਗੇ ਤੇ ਰੁਕ ਜੂਗਾ। ਸਾਡਾ ਪ੍ਰਚਾਰ ਪ੍ਰਸਾਰ ਵੀ ਨਹੀਂ ਕਿਤੇ ਹੈਗਾ। ਪ੍ਰਚਾਰ ਪ੍ਰਸਾਰ ਵੀ ਸਾਡਾ ਕਮਰਿਆਂ ਦੇ ਵਿੱਚ ਆ, ਸੋਸ਼ਲ ਮੀਡੀਆ ਤੇ ਆ, ਪਰ ਅੱਗ ਬਾਹਰ ਲੱਗੀ ਆ ਤੇ ਉਹਨੂੰ ਪਾਣੀ ਪਾਉਣ ਲਈ ਬਾਹਰ ਜਾਣਾ ਪੈਣਾ, ਅੰਦਰੋਂ ਅੱਗ ਨਹੀਂ ਬੁਝਣੀ। ਸੀਐਮ ਸਾਹਿਬ ਹੋ ਕੇ ਗਏ ਆ, ਤੁਸੀਂ ਵੀ ਸਾਰਿਆਂ ਪ੍ਰੈਸ ਵਾਲਿਆਂ ਨੇ ਦੇਖਿਆ, ਉਹਨਾਂ ਨੇ 10 ਲੱਖ ਰੁਪਈਆ ਜਿਹੜਾ ਮਰਨ ਵਾਲਿਆਂ ਦਾ ਪਰਿਵਾਰ ਉਹਨਾਂ ਨੂੰ ਔਰ ਉਹਨਾਂ ਦੀ ਪੜ੍ਹਾਈ ਦਾ ਔਰ ਨਾਲ ਦੀ ਨਾਲ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਦੀ ਵੀ ਗੱਲ ਕੀਤੀ ਆ। ਪਰ ਇਹ ਚੀਜ਼ਾਂ ਅੱਗੇ ਵੀ ਸਰਕਾਰਾਂ ਦਾਅਵੇ ਕਰਦੀਆਂ ਸੀ ਔਰ ਇਹਨਾਂ ਨੂੰ ਕਦੋਂ ਤੱਕ ਬੂਰ ਪੈਂਦਾ ਵਾ, ਇਹ ਗੱਲ ਸਿਰੇ ਚੜਾਉਂਦੇ ਆ, ਇਹ ਤਾਂ ਹੁਣ ਵਕਤ ਦੱਸੂਗਾ।
ਪਿੰਡ ਮਰੜੀ ਦੇ ਵਿੱਚ ਆ, ਸੀਐਮ ਸਾਹਿਬ ਥੋੜੀ ਦੇਰ ਪਹਿਲੋਂ ਆਏ ਸੀ ਤੇ ਜਿਹੜੀਆਂ ਮੌਤਾਂ ਹੋਈਆਂ ਉਹਨਾਂ ਵਾਸਤੇ 10 ਲੱਖ ਰੁਪਈਆ ਜਿਹੜਾ ਕਿ ਮੌਤ ਹੋਈ ਆ ਉਹ ਘਰ ਪ੍ਰਤੀ ਕਹਿ ਕੇ ਗਏ ਆ। ਮੌਤਾਂ ਦਾ ਕਾਰਨ ਕੀ ਸੀ ਉਹਦੇ ਬਾਰੇ ਉਹਨੇ ਕਿਹਾ ਕਿ ਜਾਂਚ ਹੋਊਗੀ, ਜਿਹੜਾ ਨਸ਼ਾ ਵੇਚਦੇ ਉਹਨਾਂ ਨੂੰ ਫੜਿਆ ਜਾਊਗਾ, ਨਸ਼ਾ ਆਇਆ ਕਿੱਥੋਂ ਸੀ, ਕਿਤੇ ਨਾ ਕਿਤੇ ਇਸ਼ਾਰਾ ਦਿੱਲੀ ਵਾਲੇ ਪਾਸੇ ਹੋਇਆ ਵਾ। ਆਪਾਂ ਕੋਸ਼ਿਸ਼ ਕਰਾਂਗੇ ਇੱਥੋਂ ਦੇ ਲੋਕਾਂ ਦੇ ਵਿਚਾਰ ਵੀ ਲਵਾਂਗੇ, ਕਾਰਨ ਕੀ ਸੀ, ਕਿੰਨੇ ਕੁ ਚਿਰ ਤੋਂ ਨਸ਼ਾ ਵਿਕਦਾ ਸੀ। ਸਾਡੇ ਨਾਲ ਝਾਮਕੇ ਤੋਂ ਵੀਰ ਬੁੱਧ ਸਿੰਘ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੁੱਧ ਸਿੰਘ ਜੀ, ਕਿਵੇਂ ਵੇਖਦੇ ਹੋ ਤੁਸੀਂ ਇਸ ਚੀਜ਼ ਨੂੰ ਜਿਹੜੇ ਨਸ਼ੇ ਦੇ ਵਿੱਚ 17 ਤੋਂ ਵੱਧ ਮੌਤਾਂ ਇਸ ਟਾਈਮ ਤੇ ਹੋ ਚੁੱਕੀਆਂ?
ਮੈਂ ਜਿਹੜੀ ਇਹ ਚੀਜ਼ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ, ਬੜਾ ਦੁੱਖ ਇਸ ਗੱਲ ਦਾ ਹੋਇਆ। ਮੈਂ ਉਹਨਾਂ ਘਰਾਂ 'ਚ ਵੀ ਜਾ ਕੇ ਦੇਖਿਆ ਕਿ ਉਹਨਾਂ ਦੇ ਘਰਾਂ ਦੇ ਹਾਲਾਤ ਵਿਚਾਰੇ ਬਹੁਤ ਇਦਾਂ ਦੇ ਸੀ ਕਿ ਜਿਵੇਂ ਜਾਨਵਰ ਸਵੇਰੇ ਚੋਗਾ ਚੁੱਕ ਕੇ ਰਾਤ ਨੂੰ ਆਪਣੇ ਘਰੇ ਲੈ ਕੇ ਆਉਂਦਾ ਤੇ ਆਪਣੇ ਬੱਚਿਆਂ ਨੂੰ ਦਿੰਦਾ, ਐਵੇਂ ਪਰਿਵਾਰ ਪਾਲੇ ਜਾ ਰਹੇ ਸੀ। ਔਰ ਸੀਐਮ ਸਾਹਿਬ ਹੋ ਕੇ ਗਏ ਆ, ਤੁਸੀਂ ਵੀ ਸਾਰਿਆਂ ਪ੍ਰੈਸ ਵਾਲਿਆਂ ਨੇ ਦੇਖਿਆ, ਉਹਨਾਂ ਨੇ 10 ਲੱਖ ਰੁਪਈਆ ਜਿਹੜਾ ਮਰਨ ਵਾਲਿਆਂ ਦਾ ਪਰਿਵਾਰ ਉਹਨਾਂ ਨੂੰ ਔਰ ਉਹਨਾਂ ਦੀ ਪੜ੍ਹਾਈ ਦਾ ਔਰ ਨਾਲ ਦੀ ਨਾਲ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਦੀ ਵੀ ਗੱਲ ਕੀਤੀ ਆ। ਪਰ ਇਹ ਚੀਜ਼ਾਂ ਅੱਗੇ ਵੀ ਸਰਕਾਰਾਂ ਦਾਅਵੇ ਕਰਦੀਆਂ ਸੀ ਔਰ ਇਹਨਾਂ ਨੂੰ ਕਦੋਂ ਤੱਕ ਬੂਰ ਪੈਂਦਾ ਵਾ, ਇਹ ਗੱਲ ਸਿਰੇ ਚੜਾਉਂਦੇ ਆ, ਇਹ ਤਾਂ ਹੁਣ ਵਕਤ ਦੱਸੂਗਾ। ਪਰ ਉਹਨਾਂ ਨੇ ਚਲੋ ਵਧੀਆ ਕੀਤਾ ਜੋ ਵੀ ਕੀਤਾ, ਕਿਉਂਕਿ ਕਿਸੇ ਦਾ 10 ਲੱਖ ਨਾਲ ਘਰ ਤੇ ਨਹੀਂ ਚੱਲ ਸਕਦਾ, ਲੇਕਿਨ ਇੱਕ ਹੌਸਲਾ ਅਫਜ਼ਾਈ ਮੰਨ ਲਾਂਗੇ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਪਰਿਵਾਰਾਂ ਨੂੰ ਬਲ ਬਖਸ਼ੀ, ਉਹਨਾਂ ਬੱਚਿਆਂ ਦੇ ਸਿਰ ਤੋਂ ਜਿਨ੍ਹਾਂ ਦੇ ਮਾਂ-ਬਾਪ ਚਲੇ ਗਏ ਆ, ਉਹਨਾਂ ਨੂੰ ਵੀ ਹਿੰਮਤ ਬਖਸ਼ੀ।
ਬੁੱਧ ਸਿੰਘ ਜੀ, ਇਸ ਇਲਾਕੇ ਦੇ ਵਿੱਚ ਜਿਹੜੀ ਸ਼ਰਾਬ ਦੀ ਗੱਲ ਕੀਤੀ ਆ, ਅਲਕੋਹਲ ਦੀ ਗੱਲ ਕੀਤੀ ਆ, ਜਿਹੜਾ ਕੈਮੀਕਲ ਆਇਆ ਵਾ ਬਾਹਰੋਂ, ਇਹਦੇ ਨਾਲ ਪਹਿਲੋਂ ਵੀ ਇਹ ਕਦੀ ਹੋਇਆ ਵਾ ਇਹੋ ਜਿਹਾ ਚਾਂਸ? ਕਿਉਂਕਿ ਸੀਐਮ ਸਾਹਿਬ ਕਹਿ ਗਏ ਆ ਕਿ ਬਟਾਲੇ ਹੋਈ ਘਟਨਾ, ਜੇ ਆਪਾਂ ਗੱਲ ਕਰੀਏ ਪਿਛਲੀਆਂ ਸਰਕਾਰਾਂ ਦੇ ਵਿੱਚ ਹੋਈ, ਇੰਨੀ ਛੇਤੀ ਕਿਸੇ ਨੇ ਵੀ ਕਾਰਵਾਈ ਨਹੀਂ ਕੀਤੀ। ਉਹਦੇ ਸਾਥੀਆਂ ਨੇ ਪਿੱਠ ਵੀ ਥਪਥਪਾਈ ਇਸ ਟਾਈਮ ਦੇ ਉੱਤੇ, ਪਰ ਘਟਨਾ ਬਹੁਤ ਮਾੜੀ ਆ। ਕੀ ਇਹ ਬੜੇ ਲੰਬੇ ਸਮੇਂ ਤੋਂ ਸ਼ਰਾਬ ਦਾ ਨੈਕਸਸ ਚੱਲ ਰਿਹਾ ਸੀ?
ਭਾਈ ਸਾਹਿਬ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਬਹੁਤ ਲੰਮੇ ਸਿਰ ਤੋਂ ਸਮਾਜ ਸੇਵਾ ਵੀ ਕਰਦਾ ਰਿਹਾ ਔਰ ਸਿਆਸਤਦਾਨਾਂ ਦੇ ਨਾਲ ਵੀ 18 17 ਸਾਲ ਦਾ ਮੇਰਾ ਤਜਰਬਾ ਔਰ ਐਕਸਪੀਰੀਅੰਸ ਆ, ਔਰ ਮੈਂ ਐਕਸਪੀਰੀਅੰਸ ਇਸੀ ਗੱਲ ਕਰਦਾ ਵਾਂ। ਮੈਂ ਬਹੁਤ ਵਾਰੀ ਪਹਿਲੀਆਂ ਸਰਕਾਰਾਂ ਨੂੰ ਵੀ ਕਿਹਾ ਸੀ ਕਿ ਵਿਧਾਨ ਸਭਾ ਦੇ ਵਿੱਚ ਇੱਕ ਐਸਾ ਕਾਨੂੰਨ ਲੈ ਕੇ ਆਓ। ਕਾਨੂੰਨ ਆ ਜਾਂਦੇ ਆ, ਸਰਕਾਰਾਂ ਨੇ ਬਣਾਉਣੇ ਹੁੰਦੇ ਆ। ਜੇ ਸੈਂਟਰ ਦੀ ਸਰਕਾਰ ਮਨ ਮਰਜ਼ੀ ਨਾਲ ਕਾਨੂੰਨ ਬਣਾ ਸਕਦੀ ਹੈ ਤੇ ਪੰਜਾਬ ਦੀ ਸਰਕਾਰ ਕੋਲ ਵੀ ਬਹੁਮਤ ਵੀ ਬਣਾ ਸਕਦੇ ਆ। ਵੀ ਇੱਕ ਐਸਾ ਕਾਨੂੰਨ ਬਣਾਓ ਜਿਹੜਾ ਨਸ਼ਾ ਚਿੱਟੇ ਵਾਲਾ ਚਾਹੇ ਸ਼ਰਾਬ ਵਾਲਾ, ਜਿਹੜਾ ਲੋਕਾਂ ਦੇ ਘਰ ਬਰਬਾਦ ਕਰਕੇ ਤੀਜੇ ਦਿਨ ਜ਼ਮਾਨਤ ਤੇ ਆ ਜਾਂਦਾ, ਕਮ ਸੋ ਕਮ ਉਹਨੂੰ ਜ਼ਿਆਦਾ ਨਹੀਂ ਤਾਂ 20 ਸਾਲ ਦੀ ਸਜ਼ਾ ਹੋਣੀ ਚਾਹੀਦੀ ਆ। ਅਵਲ ਤੇ ਉਹ ਇਹੋ ਜਿਹੀ ਘਟਨਾ ਕਰਨ ਵਾਲੇ ਨੂੰ ਉਮਰ ਕੈਦ, ਉਮਰ ਕੈਦ ਨਹੀਂ ਤਾਂ 20 ਸਾਲ ਲਈ ਦਾ ਕਾਨੂੰਨ ਬਣ ਜਾਵੇ ਕਿ ਜਿਹੜਾ ਇਹਦੋਂ ਵੱਡਾ ਵੱਡਾ ਕੋਈ ਪਾਪ ਨਹੀਂ ਹੈਗਾ, ਜਿਹੜਾ ਵੇਖੋ ਕਿੰਨੇ ਘਰ ਬਰਬਾਦ ਕਰ ਦਿੱਤੇ, ਉਹ ਕਰ ਦਿੱਤੇ ਜਿਨ੍ਹਾਂ ਦੇ ਘਰਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਸੀ, ਜਿਹੜਾ ਕਮਾਉਂਦੇ ਸੀ ਉਹ ਖਾਂਦੇ ਸੀ। ਔਰ ਤਗੜਾ ਤਾਂ ਕਹਿੰਦੇ ਹੁੰਦੇ ਨੇ 120 ਤੇ ਮਾੜੇ ਦਾ ਸਵਾਇਆ ਸਵਾਇਆ, ਉਹ ਕੰਮ ਇਹ ਬਹੁਤ ਔਖੀ ਕਹਾਣੀ ਸੀ। ਸਰਕਾਰ ਨੇ ਜੋ ਇਹ 10 ਲੱਖ ਦੇਣ ਨਾਲ ਮੈਂ ਠੀਕ ਆ, ਮਦਦ ਕਰਨੀ ਚੰਗੀ ਗੱਲ ਆ, ਪਰ ਭਰਪਾਈ ਨਹੀਂ ਹੋ ਸਕਦੀ। ਇਸ ਕਰਕੇ ਕੋਈ ਕਾਨੂੰਨ ਇਦਾਂ ਦਾ ਲਿਆਂਦਾ ਜਾਵੇ ਵਿਧਾਨ ਸਭਾ ਬੁਲਾ ਕੇ। ਵਿਧਾਨ ਸਭਾ ਆਉਂਦੀ ਹੈ, ਪਿਛਲੇ ਦਿਨੀ ਬਹੁਤ ਸਾਰੇ ਮੁੱਦੇ ਪੰਜਾਬ ਦੇ ਜਿਹੜਾ ਆਪਾਂ ਕਾਨੂੰਨੀ ਤੌਰ ਤੇ, ਮੈਂ ਸਿਆਸਤਦਾਨ ਕੋਈ ਐਮਐਲਏ ਲੀਡਰ ਨਹੀਂ ਆ, ਲੇਕਿਨ ਮੈਂ ਸਿਆਸਤ ਦਾ ਇੱਕ ਬੜਾ ਡੂੰਘਾ ਤਜਰਬਾ ਜਾਣਦਾ ਵਾਂ ਕਿ ਕਿਉਂ ਨਹੀਂ ਇਹਨਾਂ ਨੇ ਕਾਨੂੰਨ ਲਿਆਂਦਾ। ਜਦੋਂ 20 ਦੇ ਵਿੱਚ ਕੈਪਟਨ ਅਮਰਿੰਦਰ ਦੀ ਬਹੁਮਤ ਦੀ ਸਰਕਾਰ ਸੀ, 59 ਸੀਟਾਂ ਸੀ ਉਹਦੇ ਕੋਲ, ਔਰ 120 ਦੇ ਕਰੀਬ ਮੌਤਾਂ ਜਿਹੜੀਆਂ ਮੁਸ਼ਲਾਂ ਦੇ ਕੋਲ ਹੋਈਆਂ ਸੀ, ਉਹ ਉਦੋਂ ਕਾਨੂੰਨ ਲਿਆਂਦਾ ਹੁੰਦਾ ਤੇ ਅੱਜ ਜਿਹੜੀਆਂ ਆ ਜਿਹੜੇ 17 ਘਰ ਉਜੜੇ ਆ, ਜਿਹੜੇ 17 ਘਰਾਂ ਵਿੱਚ 70 ਵਿਛੇ, ਇਹ ਨਹੀਂ ਸੀ ਵਿਖਣੇ।
300 ਮੀਟਰ ਦੂਰ ਦੱਸਿਆ ਜਾ ਰਿਹਾ ਪੁਲਿਸ ਚੌਂਕੀ ਵੀ ਸੀ, ਪ੍ਰਸ਼ਾਸਨ ਕਿੱਥੇ ਸੁੱਤਾ ਸੀ? 300 ਮੀਟਰ ਦੂਰ ਤੇ ਕਈਆਂ ਸਾਲਾਂ ਤੋਂ ਉੱਥੇ ਸ਼ਰਾਬ ਵੀ ਵਿਕਦੀ ਹੈ।
ਵੇਖੋ ਜੀ, ਮੈਂ ਤੁਹਾਨੂੰ ਪਿਛਲੇ ਦਿਨੀ ਵੀ ਮੈਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਸੀ ਤੇ ਪੁਲਿਸ ਪ੍ਰਸ਼ਾਸਨ ਸਾਰਾ ਨਹੀਂ ਮਾੜਾ। ਅਸੀਂ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਦੇਖਣੀ ਪਊਗੀ। ਤੁਸੀਂ ਵੀ ਜਾਣਦੇ ਹੋ ਗੁਰਸਿੱਖ ਵੀਰ ਵੱਡੀਆਂ ਵਧੀਆ ਡਿਊਟੀਆਂ ਕਰਦੇ ਪਏ ਆ, ਉਹਨਾਂ ਦੇ ਨਾਮ ਵੀ ਆਪਾਂ ਨਸ਼ਰ ਕਰ ਸਕਦੇ ਆ ਕਿ ਉਹ ਚੰਗੇ ਰੁਤਬੇ ਵਾਲੇ ਆ। ਪਰ ਜਿਹੜੇ ਗਲਤ ਲੋਕ ਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਲਤ ਪੈ ਗਈ ਹੈ, ਜਿਨ੍ਹਾਂ ਦਾ ਕੰਮ ਹੀ ਪਾਪ ਕਰਨਾ ਵਾ, ਆਪਾਂ ਉਹਨਾਂ ਨੂੰ ਟਾਰਗੇਟ ਕਰ ਸਕਦੇ ਹਾਂ, ਸਾਰੀ ਪੁਲਿਸ ਨੂੰ ਟਾਰਗੇਟ ਨਹੀਂ ਕਰ ਸਕਦੇ। ਪਰ ਹਾਂ, ਜਿੱਥੇ ਸਰਕਾਰਾਂ ਦਾ ਰੋਲ ਆ, ਸਰਕਾਰਾਂ ਦੇ ਕੋਲੋਂ ਪੁਲਿਸ ਦੀ ਲਗਾਮ ਆ, ਅਸੀਂ ਪੁਲਿਸ ਨੂੰ ਬੇਲਗਾਮ ਨਾ ਕਰੀਏ। ਪੁਲਿਸ ਇੱਕ ਸਾਡੀ ਰਿਵਰ ਜਿਹਦਾ ਕਹਿ ਦਈਏ ਡਿਫੈਂਸ ਲਈ ਆ, ਜਾਨ ਮਾਲ ਦੀ, ਸਾਡੇ ਪਰਿਵਾਰਾਂ ਦੀ ਰਾਖੀ ਵਾਸਤੇ ਆ, ਪਰ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਡਰ ਹੋਣਾ ਚਾਹੀਦਾ। ਜਦੋਂ ਤੁਸੀਂ ਬਿਲਕੁਲ ਇੱਕ ਅਫਸਰ ਨੂੰ ਬੇਲਗਾਮ ਕਰ ਦਿੰਦੇ ਜੋ ਆਪਣੇ ਸਵਾਰਥ ਵਾਸਤੇ ਵੀ ਮੇਰੀਆਂ ਵੋਟਾਂ ਪੱਕੀਆਂ ਕਰ, ਮੈਂ ਸੱਚ ਬੋਲ ਰਿਹਾ ਵਾਂ। ਤੇ ਭਾਈ ਗੁਰਦਾਸ ਜੀ ਕਹਿੰਦੇ ਆ, ਨੇਕੀ ਧਰਮ ਸਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ ਨੇ। ਕਿਉਂਕਿ ਮੈਂ ਰਾਜਨੀਤੀ ਕਰਨ ਨਹੀਂ ਆਇਆ, ਮੈਂ ਉਹਨਾਂ ਘਰਾਂ 'ਚ ਜਾ ਕੇ ਦੇਖਿਆ ਤੇ ਮੈਨੂੰ ਬੜਾ ਫੀਲ ਹੋਇਆ ਕਿ ਯਾਰ ਇਹ ਘਰਾਂ ਦੀਆਂ ਛੱਤਾਂ ਨਹੀਂ ਹੈਗੀਆਂ ਤੇ ਬੜੀ ਮੁਸ਼ਕਲ ਨਾਲ ਘਰਾਂ ਦਾ ਗੁਜ਼ਾਰਾ ਚੱਲਦਾ ਸੀ। ਇਹ ਚੀਜ਼ਾਂ ਜਿਹੜੀਆਂ ਸਾਨੂੰ ਬੜੀਆਂ ਗੰਭੀਰਤਾ ਨਾਲ ਸਰਕਾਰਾਂ ਨੂੰ ਲੈਣ ਦੀ ਲੋੜ ਆ। ਇਕੱਲਾ ਇਹ ਨਹੀਂ ਆ, ਹਾਲਾਤ ਇਹ ਬਣਾ ਦਿੰਦੇ ਅੰਨਾ ਮਾਰੇ ਅੰਨੀ ਦੇ ਘਸੁੰਨ ਵੱਜੇ ਥੰਮੀ ਦੇ, ਆਮ ਜਨਤਾ ਬਹੁਤ ਪਰੇਸ਼ਾਨ ਆ। ਅੱਜ ਵੀ ਕਾਨੂੰਨ ਲਿਆਂਦਾ ਜਾਣਾ ਚਾਹੀਦਾ ਵਾ ਔਰ ਜਿਹੜੇ ਬੰਦੇ ਇਹੋ ਜਿਹੀਆਂ ਹਰਕਤਾਂ ਕਰਦੇ ਉਹਨਾਂ ਨੂੰ ਪੂਰੀ ਨੱਥ ਪਾਉਣੀ ਚਾਹੀਦੀ।
ਇਸ਼ਾਰਾ ਜਿਹੜਾ ਉਹ ਸਿਆਸਤਦਾਨ ਵਾਲੇ ਪਾਸੇ ਵੀ ਗਿਆ ਸੀਐਮ ਸਾਹਿਬ ਦਾ, ਸਿਆਸਤਦਾਨ ਵਾਲੇ ਪਾਸੇ ਵੀ ਇਸ਼ਾਰਾ ਤੇ ਤੰਜ ਵੀ ਕੱਸ ਕੇ ਗਏ ਹੁਣ ਉਹ।
ਵੇਖੋ ਜੀ, ਮੈਂ ਜ਼ਿੰਦਗੀ 'ਚ 18 ਸਾਲ ਸਿਆਸਤ ਵੀ ਕੀਤੀ ਆ, ਪਰ ਮੈਂ ਗੰਦੀ ਸਿਆਸਤ ਨਹੀਂ ਕੀਤੀ। ਗੁਰੂ ਘਰ 'ਚ ਖਲੋਤੇ ਸੀ, ਕਿੱਡੀ ਘਟੀਆ ਸਿਆਸਤ ਹੋ ਰਹੀ ਸੀ।
ਇੱਕ ਡਾਰ ਬਣ ਕੇ ਨੂੰ ਜਾ ਰਿਹਾ ਸੀ, ਇੱਕ ਡਾਰ ਬਣ ਕੇ ਨੂੰ ਜਾ ਰਿਹਾ ਸੀ। ਉਹ ਯਾਰ, ਤੁਸੀਂ ਕਿਸੇ ਦੇ ਵਿਆਹ ਨਹੀਂ ਆਏ ਇੱਥੇ, ਉਹ ਘਰਾਂ 'ਚ ਜਾ ਕੇ ਗੇੜਾ ਮਾਰੋ, ਸੋ ਗਿਆ। ਤੁਸੀਂ, ਮੈਂ ਨਹੀਂ ਕਹਿੰਦਾ ਕੋਈ ਕਿਸੇ ਕੋਲ ਇਹੋ ਜਿਹੀ ਕਿਸੇ ਦੇ ਘਰ ਘਟਨਾ ਵਾਪਰੇ ਤੇ ਉਹ ਕਿਸੇ ਕੋਲ ਪੈਸੇ ਮੰਗੇ। ਕਹਿੰਦੇ ਮੰਗਣ ਨਾਲੋਂ ਮਰਿਆ ਚੰਗਾ, ਸਿਆਣੇ ਕਹਿੰਦੇ ਆ, ਪਰ ਇਹੋ ਜਿਹਾ ਮਰ ਜਾਣਾ ਤੇ ਮੁੜ ਕੇ ਬਾਅਦ ਵਿੱਚ ਮੰਗਣ ਵਾਲੀ ਹਾਲਾਤ ਬਣ ਜਾਣੇ, ਇਹ ਮਹਾਰਾਜ ਜਾਣਦਾ ਚਾਹੇ ਉਹ ਪਰਿਵਾਰ ਜਾਣਦੇ ਆ। ਪਰ ਇਹ ਲੀਡਰਾਂ ਨੂੰ ਬਿਲਕੁਲ ਇਸ ਚੀਜ਼ ਦੀ ਨਮੋਸ਼ੀ ਨਹੀਂ ਆਈ। ਮੈਂ ਸ਼ਬਦ ਨਹੀਂ ਭਿਆਨਕ ਵਰਤੂੰਗਾ, ਮੇਰੀ ਆਦਤ ਹੈ, ਮੈਂ ਸਾਫ਼ ਸੁਥਰੀ ਰਾਜਨੀਤੀ ਕਰਦਾ ਰਿਹਾ ਔਰ ਸੱਚ ਬੋਲਣਾ ਮੇਰਾ ਸੁਭਾਅ ਆ ਸ਼ੁਰੂ ਤੋਂ ਹੀ। ਮੈਂ ਕਦੀ ਵੀ ਆਪਣੇ ਸਿਰ ਤੇ ਹੰਕਾਰ ਦਾ ਸੰਖ ਨਹੀਂ ਆਉਣ ਦਿੱਤਾ, ਪਰ ਜਿਹੜੀ ਮੈਂ ਗੁਰੂ ਘਰ ਦੇ ਵਿੱਚ ਘਟੀਆ ਰਾਜਨੀਤੀ ਵੇਖੀ ਤੇ ਮਹਾਰਾਜ ਜਾਣਦੇ, ਹਿਸਾਬ ਉਹਨਾਂ ਨੂੰ ਵੀ ਦੇਣਾ ਪੈਣਾ।
ਅੱਛਾ, ਜਿਹੜੀ ਚੌਂਕੀ ਦੀ ਗੱਲ ਹੋ ਰਹੀ ਆ, ਪਿੰਡ ਆ ਛੋਟਾ ਜਿਹਾ ਲਾਗੇ, ਜਿਹੜੇ ਪਿੰਡ 'ਚ ਅਸੀਂ ਗਏ ਸੀ ਉਹਨਾਂ ਦੱਸਿਆ ਕਿ ਜੇ ਚੌਂਕੀ ਦੇ ਛੱਤ ਤੋਂ ਵੇਖੀਏ ਨਾ ਤੇ ਉਹ ਘਰ ਦੇਖਦੇ ਆ ਜਿੱਥੇ ਸ਼ਰੇਆਮ ਇਹ ਸ਼ਰਾਬ, ਜ਼ਹਿਰੀਲੀ ਸ਼ਰਾਬ ਕਈਆਂ ਸਾਲਾਂ ਤੋਂ ਵਿਕਦੀ।
ਗੱਲ ਚੌਂਕੀ ਤੱਕ ਨਹੀਂ, ਗੱਲ ਚੌਂਕੀ ਦੇ ਅੰਦਰ ਵੀ ਪਹੁੰਚੀ ਆ। ਦੁੱਖ ਇਸ ਚੀਜ਼ ਦਾ ਗੱਲ ਆ, ਘਰ ਉੱਜਣ ਤੋਂ ਬਾਅਦ ਉਹ ਬੰਦੇ ਸਸਪੈਂਡ ਕੀਤੇ, ਪਹਿਲਾਂ ਕਿਉਂ ਨਹੀਂ ਡੰਡਾ ਚਾੜਿਆ ਗਿਆ? ਮੈਂ ਰਾਜਨੀਤੀ ਨੂੰ ਜਾਣਦਾ, ਮੈਂ ਪ੍ਰਸ਼ਾਸਨ ਨੂੰ ਵੀ, ਪ੍ਰਸ਼ਾਸਨ ਦੇ ਸਾਰੇ ਰੂਲ ਫੋਲੋ ਕਰਦਾ। ਮੈਂ ਇੱਥੇ ਆਇਆ ਸੀ ਤੇ ਮੈਂ ਮੀਡੀਆ ਦੇ ਸਾਹਮਣੇ ਬੋਲ ਰਿਹਾ ਸੀ ਤੇ ਮੇਰੇ ਉੱਤੇ ਸਾਰਿਆਂ ਦੇ ਟਾਰਗੇਟ ਸੀ ਕਿ ਇਹ ਬੰਦਾ ਕੀ ਬੋਲ ਰਿਹਾ, ਕੀ ਕਰ ਰਿਹਾ, ਕਿਉਂਕਿ ਮੈਂ ਕੱਚਾ ਨਹੀਂਗਾ, ਮੇਰੇ ਕੋਲ ਹਰ ਪਹਿਲੂ ਦਾ ਜਵਾਬ ਹੈਗਾ। ਸਿਆਸਤਦਾਨ ਨੇ ਮੇਰੇ ਸਾਹਮਣੇ ਆ ਜਾ, ਮੈਂ ਸਿਆਸਤਦਾਨ ਦਾ ਜਵਾਬ ਦਊਂਗਾ ਵੀ ਇਹਨਾਂ ਦੇ ਡੈਫਾਮੇਟ ਦੇ ਮੁਤਾਬਕ, ਕਿਉਂਕਿ ਤੁਸੀਂ ਬਿਲਕੁਲ ਇਹ ਗੱਲ ਨਾ ਕਹੋ ਕਿ ਲੋਕਾਂ ਦੇ ਤੁਸੀਂ ਰਖਵਾਲੇ ਜੋ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਆ ਤੇ ਤੁਸੀਂ ਤਾਨਾਸ਼ਾਹੀ ਬਣ ਕੇ, ਚਾਹੇ ਤੁਸੀਂ ਆਪਣੇ ਆਪ ਨੂੰ ਇਹ ਨਾ ਸਮਝੋ ਕਿ ਲੋਕਾਂ ਨੂੰ ਕਿਸੇ ਗੱਲ ਦਾ ਪਤਾ ਨਹੀਂਗਾ। ਜੇ ਲੋਕ 85% ਅਨਪੜ੍ਹ ਆ ਤੇ ਉਹਦੇ ਵਿੱਚ 15% ਇਹੋ ਜਿਹੇ ਵੀ ਹੈਗੇ ਜਿਹੜੇ
ਸਿੰਘ ਜੀ, ਤੁਹਾਡੀ ਗੱਲ ਰੁਕਦੀ ਆ। ਥਰੀਏਵਾਲ ਪਿੰਡ 'ਚ ਗੱਲ ਕਰਕੇ ਆਏ ਸਾਂ, ਆਮ ਆਦਮੀ ਪਾਰਟੀ ਦੀ ਇੱਕ ਕੁੜੀ ਆਈ ਸੀ, ਉਹਨੇ ਕਿਹਾ ਕਿ ਮੈਂ ਬਾਰ-ਬਾਰ ਦੱਸ ਕੇ ਆਉਂਦੀ ਰਹੀ ਹਾਂ, ਫੜਾਉਂਦੇ ਵੀ ਰਹੇ ਹਾਂ। ਸਾਡੇ ਨਾਲ ਗੱਲਬਾਤ ਕੀਤੀ ਸੀ ਉਹਨੇ। ਗੱਲਬਾਤ ਕਰਨ ਤੋਂ ਬਾਅਦ ਦੇ ਵਿੱਚ 2 ਘੰਟੇ ਬਾਅਦ ਸਾਨੂੰ ਮਿਲੀ ਸੀ, ਕਹਿੰਦੇ ਮੈਨੂੰ ਧਮਕੀਆਂ ਵੀ ਮਿਲ ਗਈਆਂ ਪਿੰਡ ਦੇ ਵਿੱਚੋਂ, ਮੈਨੂੰ ਧਮਕਾਇਆ ਗਿਆ ਕਿ ਤੂੰ ਗੱਲਬਾਤ ਕਿਉਂ ਕੀਤੀ ਹੈ।
ਵੇਖੋ ਜੀ, ਮੈਂ ਤੁਹਾਨੂੰ ਦੱਸਿਆ, ਜਿਹੜਾ ਸੱਚ ਬੋਲਦਾ ਨਾ ਉਹਨੂੰ ਪਹਿਲਾਂ ਹੀ ਕਹਿੰਦੇ ਸੱਚ ਜਿਹੜਾ ਨਾ ਬੋਲਣ ਲਈ ਪਹਿਲਾਂ ਸੂਲੀ ਤੇ ਚੱਲਣਾ ਪੈਂਦਾ ਵਾ, ਸੂਲੀ ਦੀ ਧਾਰ ਤੇ ਚੱਲਣਾ ਪੈਂਦਾ। ਅਸੀਂ ਵੀ ਸੱਚ ਬੋਲਦੇ ਆਏ ਆ, ਪਰ ਅਸੀਂ ਉਸ ਪਰਮਾਤਮਾ ਦੇ ਭਾਣੇ 'ਤੇ ਸੱਚ ਬੋਲਦੇ ਆ। ਔਰ ਉਹ ਬੀਬੀ ਨੇ ਇੱਥੇ ਗੱਲ ਜਿਹੜੀ ਸੱਚ ਕਹੀ ਆ, ਪਰ ਮੈਨੂੰ ਇਹੋ ਗੱਲ ਦੀ ਦੁੱਖ ਆ, ਗੱਲ ਚੌਂਕੀ ਨੇੜੇ ਦੂਰ ਦੀ ਨਹੀਂ ਕਿ ਗੱਲ ਚੌਂਕੀ ਤੱਕ ਸੁਨੇਹਾ ਪਹੁੰਚਿਆ, ਕਾਰਵਾਈ ਕਿਉਂ ਨਹੀਂ ਹੋਈ? ਹੁਣ ਤੁਸੀਂ ਭਾਵੇਂ ਸਾਰਾ ਮਹਿਕਮਾ ਸਸਪੈਂਡ ਕਰ ਦਿਓ, ਪਰ ਜਿਹੜੇ ਘਰਾਂ ਦੇ 17 ਜੀ ਚਲੇ ਗਏ, ਉਹ ਤੁਸੀਂ ਲਿਆ ਕੇ ਵਾਪਸ ਦੇ ਸਕਦੇ ਜੋ? ਕਹਿੰਦੇ ਖੂਹ ਪੈਸਿਆਂ ਦਾ ਭਰਿਆ ਹੋਵੇ ਉਹ ਮੁੱਕ ਜਾਂਦਾ। 10 ਲੱਖ ਨਾਲ ਮਾਨ ਸਾਹਿਬ ਨਾਲ ਗੁਜ਼ਾਰਾ ਨਹੀਂ ਹੋਣਾ, ਪਰ ਮਾਨ ਸਾਹਿਬ ਜਿੰਨਾ ਕੁ ਕਰ ਗਏ ਆ ਵਧੀਆ ਕਰ ਗਏ ਆ। ਪਰ ਹੁਣ ਇਹ ਆ ਵੀ ਉਹਨਾਂ ਨੂੰ ਕਿੱਦਾਂ ਪੂਰਾ ਸਿਰੇ ਲਾਉਂਦੇ ਆ, ਇਹ ਤਾਂ ਸਮਾਂ ਦੱਸੂਗਾ ਨਾ, ਚਾਹੇ ਉਹ ਪਰਿਵਾਰ ਦੱਸਣਗੇ ਵੀ ਸਾਡੇ ਨਾਲ ਵਾਅਦਾ ਕੀਤਾ ਪੂਰਾ ਹੋਇਆ, ਕਿਉਂਕਿ ਸਰਕਾਰਾਂ ਤੇ ਵਿਸ਼ਵਾਸ ਕੋਈ ਨਹੀਂ ਜੋ ਕਰ
ਇਹ ਵੀ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦਾ ਇੱਕ ਪਹਿਲੂ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ।
ਭਾਜੀ, ਇਹ ਪਹਿਲੂ ਨਹੀਂਗਾ, ਇਹ ਬੜੀ ਦੁੱਖ ਵਾਲੀ ਗੱਲ ਆ। ਫਿਰ ਆਪਾਂ ਇਦਾਂ ਦੀ, ਇਹ ਤਾਂ ਹਮੇਸ਼ਾ ਤੋਂ ਹੀ ਹੱਡੀਆਂ ਤੇ ਸਿਆਸਤ ਕਰਨ ਵਾਲੀ ਗੱਲ ਹੋ ਗਈ ਨਾ। ਉਹ ਸਿਆਸਤ ਕਰਨੀ ਤੇ ਵਿਕਾਸ ਦੀ ਕਰੋ। ਇਹੋ 10 ਲੱਖ ਜਿਹੜਾ ਤੁਸੀਂ ਹੁਣ ਦੇ ਰਹੇ ਜੋ, ਇਹੋ ਜਿਹੜਾ ਤੁਸੀਂ ਕਿਸੇ ਚੰਗੇ ਤਰੀਕੇ ਨਾਲ। ਫਿਰ ਮੈਂ ਪਿਛਲੇ ਦਿਨੀ ਕੋਸ਼ਿਸ਼ ਕੀਤੀ ਸੀ ਮਾਨ ਸਾਹਿਬ ਤੱਕ ਅਪਰੋਚ ਕਰਨ ਦੀ ਤੇ ਮੈਨੂੰ ਸਮਾਂ ਨਹੀਂ ਮਿਲ ਪਾਇਆ।
ਅਸੀਂ ਕਿਹਾ ਸੀ ਕਿ ਜਿੱਥੇ ਸਰਕਾਰਾਂ ਨੂੰ ਧਾਰਮਿਕ ਇੱਕ ਵਿੰਗ ਬਣਾਉਣਾ ਚਾਹੀਦਾ ਵਾ, ਜਿੱਥੇ ਕਿਸਾਨ ਯੂਨੀਅਨ ਦੇ ਲੀਡਰ ਬਣਾਏ ਜਾਂਦੇ ਆ, ਹੋਰਨਾਂ ਪਾਣੀ ਦੇ ਮਸਲਿਆਂ ਤੇ ਹੈ ਨਾ, ਇੱਕ ਧਾਰਮਿਕ ਵਿੰਗ ਹੋਣਾ ਚਾਹੀਦਾ ਜਿਹੜਾ ਧਾਰਮਿਕ ਤੌਰ ਤੇ ਜੇ ਸਾਡੀ ਸ਼੍ਰੋਮਣੀ ਕਮੇਟੀ ਨੂੰ ਮੈਂ ਅਪੀਲ ਕੀਤੀ ਸੀ ਕਿ ਭਾਈ ਕਿਤੇ ਨਾ ਕਿਤੇ ਅਸੀਂ ਸਾਰੇ ਦੋਸ਼ੀ ਆ। ਕਿਉਂ ਦੋਸ਼ੀ ਆ? ਕਿ ਜੇ ਬੰਦਾ ਖੂਹ ਵਿੱਚ ਡਿੱਗ ਰਿਹਾ, ਜੇ ਉਹਨੂੰ ਫੜਾਂਗੇ ਤੇ ਰੁਕ ਜੂਗਾ। ਸਾਡਾ ਪ੍ਰਚਾਰ ਪ੍ਰਸਾਰ ਵੀ ਨਹੀਂ ਕਿਤੇ ਹੈਗਾ। ਪ੍ਰਚਾਰ ਪ੍ਰਸਾਰ ਵੀ ਸਾਡਾ ਕਮਰਿਆਂ ਦੇ ਵਿੱਚ ਆ, ਸੋਸ਼ਲ ਮੀਡੀਆ ਤੇ ਆ, ਪਰ ਅੱਗ ਬਾਹਰ ਲੱਗੀ ਆ ਤੇ ਉਹਨੂੰ ਪਾਣੀ ਪਾਉਣ ਲਈ ਬਾਹਰ ਜਾਣਾ ਪੈਣਾ, ਅੰਦਰੋਂ ਅੱਗ ਨਹੀਂ ਬੁਝਣੀ। ਇਹ ਪੰਜਾਬ ਦੀ ਅੱਗ ਬੁਝਾਉਣ ਲਈ ਸਾਨੂੰ, ਮੈਂ ਨਾਲ ਦੀ ਨਾਲ ਇਹ ਗੱਲ ਕਹੂੰਗਾ ਕਿ ਮੈਨੂੰ ਇੱਕ ਹੋਰ ਬੜੀ ਦੁੱਖ ਦੀ ਗੱਲ ਮਹਿਸੂਸ ਹੋਈ। ਚਲੋ ਇੱਥੇ ਖੇਡ ਖੜਾਈਆ ਚੱਲ ਰਿਹਾ ਸੀ ਵੀ ਖੁਸ਼ੀ ਦੇ ਟਾਈਮ ਤੇ ਤੇ ਵੇਟ ਕੀਤੀ ਜਾ ਸਕਦੀ ਆ, ਪਰ ਗਮੀ ਦੇ ਟਾਈਮ ਤੇ ਕਿਸੇ ਨੇ ਇੰਨੀ ਵੇਟ ਕਰਾਉਣੀ ਬਹੁਤ ਮਾੜੀ ਗੱਲ ਹੈ।
ਧੰਨਵਾਦ ਜੀ। ਇਸ ਟਾਈਮ ਜੋ ਸੀਐਮ ਸਾਹਿਬ ਐਲਾਨ ਕਰਕੇ ਗਏ ਆ, ਬੁੱਧ ਸਿੰਘ ਜੀ ਦੀ ਸ਼ਲਾਘਾ ਕੀਤੀ ਆ, ਪਰ ਤੰਜ ਇਹ ਵੀ ਕੱਸਿਆ ਕਿ ਹੋਇਆ ਹੀ ਕਿਉਂ, ਕਿਉਂ ਅਵੇਸਲਾਪਨ ਸੀ, 300 ਮੀਟਰ ਚੌਂਕੀ ਦੂਰ ਸੀ ਤੇ ਉੱਥੇ ਸ਼ਰੇਆਮ ਨਸ਼ਾ ਵਿਕਦਾ ਸੀ।